ਚਲਾ ਜਾਏਗਾ। ਰਹਾਓ, ਰੁਕ ਜਾਓ, ਠਹਿਰ ਜਾਓ, ਇਹਨਾਂ ਪੰਕਤੀਆਂ ਦੀ ਵਿਚਾਰ ਕਰੋ। ਹੁਣ ਇਹ ਸ਼ਬਦ 'ਚ ਗੁਰੂ ਸਾਹਿਬ ਜੀ ਨੇ ਸਾਨੂੰ ਮੈਸੇਜ ਦੇ ਦਿੱਤਾ ਵੀ ਸਾਰੇ ਸ਼ਬਦ ਵਿੱਚ ਜੇ ਮੈਂ ਇੱਕ ਗੱਲ ਜਿਹੜੀ ਸਮਝਾਵਾਂਗਾ, ਉਹ ਨਾਮ ਦੇ ਰਿਲੇਟਡ ਹੋਏਗੀ ਕਿ ਨਾਮ ਦੇ ਨਾਲ ਕੀ ਹੋਏਗਾ ਤੁਹਾਡੀ ਲਾਈਫ 'ਚ, ਜ਼ਿੰਦਗੀ 'ਚ। ਇਹ ਗੱਲ ਗੁਰੂ ਸਾਹਿਬ ਜੀ ਨੇ ਰਹਾਓ ਦੇ ਵਿੱਚ ਸਾਨੂੰ ਦੱਸ ਦਿੱਤੀ ਹੈ। ਇਹ ਗੱਲ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਬਹੁਤ ਵਾਰੀ ਆਈ ਹੈ ਕਿ ਜਿਹੜਾ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਜੁੜ ਜਾਂਦਾ ਹੈ, ਪ੍ਰਮਾਤਮਾ ਦਾ ਨਾਮ ਜਪਦਾ ਹੈ, ਉਹਦਾ ਦੁੱਖ, ਉਹਦਾ ਕਲੇਸ਼, ਉਹਦਾ ਰੋਗ ਮਿਟ ਜਾਂਦਾ ਹੈ। ਨਾਮ ਦਾ ਸੋਮਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ ਤੇ ਇਸ ਬਾਣੀ ਦੀ ਮਹਾਨਤਾ ਆਪਾਂ ਰੋਜ਼ ਆਨੰਦ ਸਾਹਿਬ ਜੀ ਦੇ ਵਿੱਚ ਸਰਵਣ ਕਰਦੇ ਹਾਂ। ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਰੱਬ ਦੀ ਸਿਫਤ ਸਲਾਹ ਦੇ ਬੋਲ ਸੁਣਿਆ ਤੇ ਤੁਹਾਡੇ ਦੁੱਖ, ਤੁਹਾਡੇ ਰੋਗ, ਤੁਹਾਡੇ ਸੰਤਾਪ ਲਹਿ ਜਾਣੇ ਨੇ। ਸੁਣ ਲਓ, ਜੁੜ ਜਾਓ, ਜਪ ਲਓ। ਤੇ ਇਹ ਬਚਨ ਇੰਨਾ ਕੁ ਸਟੀਕ ਹੈ, ਪੱਕਾ ਹੈ। ਸਤਿਗੁਰੂ ਮਹਾਰਾਜ ਜੀ ਫਰਮਾਉਂਦੇ ਹਨ, ਗੁਰੂ ਸਾਹਿਬ ਮਹਾਰਾਜ ਜੀ, ਇੱਕ ਜਗ੍ਹਾ ਹੋਰ ਸਤਿਗੁਰੂ ਜੀ ਦਾ ਬਚਨ ਆਉਂਦਾ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ। ਗੁਰੂ ਸਾਹਿਬ ਕਹਿੰਦੇ, ਸਭ ਵਡਿਆਈਆਂ ਹਰ ਨਾਮ ਵਿੱਚ, ਹਰ ਗੁਰਮੁਖ ਧਿਆਈਐ, ਜੇ ਵਸਤ ਮੰਗੀਐ ਸਾਈ ਪਾਈਐ, ਜੇ ਨਾਮ ਚਿੱਤ ਲਾਈਐ। ਚਿੱਤ ਲਾਉਣਾ ਆ ਜਾਏ, ਜੋੜਨਾ ਆਵੇ, ਜੇ ਵਸਤ ਮੰਗੀਐ, ਜੇ ਮਤਲਬ ਜੋ ਵੀ ਤੁਸੀਂ ਚਾਹੁੰਦੇ ਹੋ, ਤੁਹਾਡੀ ਲੋੜ ਹੈ, ਜ਼ਰੂਰਤ ਹੈ, ਤੁਹਾਡਾ ਮਨ ਕਹਿੰਦਾ ਇਹ ਮੇਰੇ ਕੋਲ ਹੋਣਾ ਚਾਹੀਦਾ, ਸਾਈ ਪਾਈਐ ਮਿਲੇਗੀ, ਜੇ ਨਾਮ ਚਿੱਤ ਲਾਈਐ, ਨਾਮ ਦੇ ਨਾਲ ਮਨ ਨੂੰ ਜੋੜੋ। ਹੁਣ ਇੱਥੇ ਆ ਕੇ ਇੱਕ ਗੱਲ ਸਮਝਣੀ ਹੈ ਸਾਧ ਸੰਗਤ ਜੀ, ਜਿਹੜਾ ਨਾਮ ਦਾ ਮਾਰਗ ਹੈ, ਦੋ ਰਸਤੇ ਨੇ, ਧਿਆਨ ਦਿਓ ਇਸ ਗੱਲ ਤੇ। ਰੱਬ ਦੇ, ਪ੍ਰਮਾਤਮਾ ਦੇ, ਅਕਾਲ ਪੁਰਖ ਵਾਹਿਗੁਰੂ ਦੇ ਜਿੰਨੇ ਵੀ ਧਰਮ, ਆਮ ਤੌਰ ਤੇ ਪ੍ਰਮਾਤਮਾ ਜੀ ਦਾ ਅਧਿਆਤਮ ਦੀ ਗੱਲ ਲਈ ਹੀ ਧਰਮ ਹੈ। ਦੋ ਰਸਤੇ ਨੇ, ਇੱਕ ਰਸਤਾ ਹੈ ਕਰਮਕਾਂਡ ਦਾ, ਇੱਕ ਹੈ ਨਾਮ ਦਾ। ਜਿਹੜਾ ਗੁਰੂ ਨਾਨਕ ਦਾ ਰਸਤਾ ਹੈ, ਇਹ ਨਾਮ ਦਾ ਰਸਤਾ ਹੈ। ਜਿਹੜਾ ਹੋਰ ਕਈ ਧਰਮਾਂ 'ਚ ਰਸਤੇ ਨੇ, ਉਹ ਕਰਮਕਾਂਡ ਦੇ ਰਸਤੇ ਨੇ। ਕਰਮਕਾਂਡ ਕਿਹਨੂੰ ਕਹਿੰਦੇ ਨੇ? ਵੀ ਕੁਝ ਇੱਕ ਫਾਰਮੈਲਿਟੀਜ਼ ਨੇ, ਜਾਂ ਜਿਨ੍ਹਾਂ ਨੂੰ ਇੰਗਲਿਸ਼ ਦੇ ਵਿੱਚ ਕਹਿ ਦਿੰਦੇ ਨੇ ਕੁਝ ਇੱਕ ਰਿਚੁਅਲਸ ਨੇ, ਉਹ ਤੁਸੀਂ ਪਰਫਾਰਮ ਕਰ ਦਿਓ, ਬਸ ਠੀਕ ਹੈ। ਪਰ ਗੁਰੂ ਨਾਨਕ ਦੇ ਉਪਦੇਸ਼ ਵਿੱਚ, ਧਰਮ ਵਿੱਚ ਇਹ ਚੀਜ਼ ਨਹੀਂ ਹੈ। ਇਹ ਨਾਮ ਦਾ ਮਾਰਗ ਹੈ। ਇਹ ਫਰਕ ਹੈ, ਇਹਨੂੰ ਸਮਝਣਾ ਥੋੜ੍ਹਾ ਜਿਹਾ।
ਕਈ ਵਾਰੀ ਤੁਸੀਂ ਦੇਖਿਆ ਹੋਵੇਗਾ, ਕਈ ਲੋਕ ਜਾਦੂ ਟੂਣਾ ਕਰਦੇ ਨੇ, ਉਹ ਕੁਝ ਇੱਕ ਚੀਜ਼ਾਂ ਇਕੱਠੀਆਂ ਕਰਕੇ ਇੱਕ ਜਗ੍ਹਾ ਰੱਖ ਆਉਂਦੇ ਨੇ। ਉਹਦੇ ਪਿੱਛੇ ਕੀ ਭਾਵਨਾ, ਕੀ ਨਹੀਂ ਭਾਵਨਾ, ਉਹਨੂੰ ਕਿਹਾ ਸੀ ਵੀ ਤੇਰਾ ਕੰਮ ਸਹੀ ਹੋ ਜਾਏਗਾ, ਤੂੰ ਇਹ ਕਰ ਦੇ, ਉਹਨੇ ਕਰ ਦਿੱਤਾ। ਇਹ ਕਰਮ ਕਾਂਡ ਦਾ ਰਸਤਾ ਹੈ। ਕਿਸੇ ਨੇ ਕਿਹਾ ਸੀ ਇੰਨੀ ਵਾਰੀ ਤੀਰਥ ਉੱਪਰ ਜਾਇਆ, ਜਾਏ ਆਏ, ਕਰ ਦਿੱਤਾ। ਕਿਸੇ ਨੇ ਕਿਹਾ ਦਾਨ ਪੁੰਨ ਕਰਨਾ, ਕਰ ਦਿੱਤਾ। ਤੀਰਥਾਂ ਤੇ ਇਸ਼ਨਾਨ ਕਰਨਾ, ਕਰ ਦਿੱਤਾ। ਇਹ ਕਰਮ ਕਾਂਡ ਦਾ ਮਾਰਗ ਹੈ। ਗੁਰੂ ਨਾਨਕ ਦਾ ਮਾਰਗ, ਗੁਰੂ ਸਾਹਿਬਾਨ ਜੀ ਦਾ ਮਾਰਗ, ਗੁਰੂ ਗ੍ਰੰਥ ਸਾਹਿਬ ਦਾ ਮਾਰਗ ਕਰਮ ਕਾਂਡ ਦਾ ਮਾਰਗ ਨਹੀਂ ਹੈ। ਗੁਰੂ ਸਾਹਿਬ ਮਹਾਰਾਜ ਜੀ ਦਾ ਮਾਰਗ ਹੈ ਨਾਮ ਦਾ ਮਾਰਗ। ਨਾਮ ਕੀ ਹੈ? ਆਪਣੇ ਜੀਵਨ ਨੂੰ ਸਾਧਨਾ। ਨਾਮ, ਵਾਹਿਗੁਰੂ ਦਾ ਨਾਮ ਲੈਂਦੇ ਹਾਂ ਤੇ ਆਪਾਂ ਵਾਹਿਗੁਰੂ ਨੂੰ ਕੀ ਕਹਿੰਦੇ ਹਾਂ? ਹੇ ਵਾਹਿਗੁਰੂ, ਤੂੰ ਬੜਾ ਦਿਆਲੂ ਹੈ, ਬੜਾ ਕਿਰਪਾਲੂ ਹੈ, ਵਾਹਿਗੁਰੂ ਤੂੰ ਸਾਰਿਆਂ ਨੂੰ ਰਿਜ਼ਕ ਦੇਣ ਵਾਲਾ ਹੈ। ਜਿੰਨੇ ਗੁਣ ਗਾਏ ਜਾਂਦੇ ਆ, ਗਾਉਣੇ ਆ, ਉਹਦਾ ਨਾਮ ਵਡਿਆਈ। ਗੁਰੂ ਸਾਹਿਬ ਮਹਾਰਾਜ ਜੀ ਕਹਿੰਦੇ ਜਿਹੜੇ ਗੁਣ ਗਾ ਰਹੇ ਆ, ਬਸ ਉਹਨਾਂ ਚੀਜ਼ਾਂ ਨੂੰ ਧਿਆਨ 'ਚ ਕਰਕੇ ਉਹ ਕੁਆਲਿਟੀਜ਼ ਨੂੰ ਆਪਣੀ ਲਾਈਫ ਦੇ ਵਿੱਚ ਲੈ ਕੇ ਆਉਣ ਦਾ ਯਤਨ ਕਰ। ਜਦੋਂ ਤੇਰੇ ਅੰਦਰ ਚੀਜ਼ਾਂ ਆ ਗਈਆਂ, ਤੂੰ ਆਪ ਰੱਬ ਵਰਗਾ ਬਣ ਜਾਣਾ। ਹਰ ਕਾ ਸੇਵਕ ਸੋ ਹਰ ਜਿਹਾ। ਜੇ ਰੱਬ ਕਿਸੇ ਦਾ ਮਾੜਾ ਨਹੀਂ ਕਰਦਾ ਬੰਦਿਆ, ਨਾਮ ਦੇ ਮਾਰਗ ਤੇ ਚੱਲਣ ਵਾਲਿਆ, ਤੇਰੇ ਹੱਥੋਂ ਵੀ ਕਿਸੇ ਦਾ ਮਾੜਾ ਨਾ ਹੋਵੇ। ਅਰਦਾਸ ਕਰਿਆ ਕਰ, ਸੱਚੇ ਪਾਤਸ਼ਾਹ ਮਾੜਾ ਨਾ ਹੋਵੇ। ਜੇ ਨਹੀਂ ਹੋਏਗਾ, ਰੱਬ ਵਾਲਾ ਗੁਣ ਤੇਰੇ ਚ ਆ ਗਿਆ। ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ ਨੇ, ਜਾਨ ਕੋ ਦੇਤ ਅਜਾਨ ਕੋ ਦੇਤ, ਜ਼ਮੀਨ ਕੋ ਦੇਤ ਜ਼ਮਾਨ ਕੋ ਦੈ ਹੈ। ਜਿਨ੍ਹਾਂ ਨੇ ਰੱਬ ਨੂੰ ਜਾਣਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਵੀ ਰਿਜ਼ਕ ਦੇ ਰਿਹਾ। ਜਿਹੜੇ ਨਹੀਂ ਕੋਸ਼ਿਸ਼ ਕਰਦੇ ਜਾਣਨ ਦੀ, ਉਹਨਾਂ ਨੂੰ ਵੀ ਦੇ ਰਿਹਾ ਹੈ। ਜਿਹੜੇ ਕਹਿੰਦੇ ਨੇ ਰੱਬ ਹੈ ਹੀ ਨਹੀਂ, ਉਹ ਉਹਨਾਂ ਨੂੰ ਵੀ ਪਾਲ ਰਿਹਾ। ਜੋ ਇੰਨੀ ਨਿਰਲੇਪ ਤੇ ਨਿਰਵੈਰ ਤਾਕਤ ਹੈ ਉਹ, ਬੰਦਿਆ ਤੇਰੇ ਅੰਦਰ ਵੈਰ ਕਿਉਂ ਹੈ ਫਿਰ? ਜੇ ਤੂੰ ਅਧਿਆਤਮ ਦੇ ਰਸਤੇ ਤੇ ਚੱਲਿਆ ਹੈ ਨਾ, ਅਧਿਆਤਮ ਦੇ ਰਸਤੇ ਤੇ, ਤਾਂ ਅਰਦਾਸ ਕਰਿਆ ਕਰ, ਮਹਾਰਾਜ ਮੇਰੇ ਅੰਦਰੋਂ ਵੀ ਆਹ ਚੀਜ਼ ਨਿਕਲ ਜਾਏ। ਉਹ ਤੇ ਤੱਤੀ ਤਵੀ ਤੇ ਬੈਠ ਕੇ ਵੀ ਕਿਸੇ ਨੂੰ ਬਦ ਅਸੀਸ ਨਹੀਂ ਦਿੰਦਾ ਹੈ। ਇੰਨਾ ਨਿਰਲੇਪ ਹੈ, ਇੰਨਾ ਨਿਰਵੈਰ ਹੈ ਉਹ। ਇਹ ਜਿਹੜੀ ਚੀਜ਼ ਹੈ ਸਾਧ ਸੰਗਤ ਜੀ, ਜਦੋਂ ਇਸ ਨੂੰ ਆਪਣੇ ਧਿਆਨ ਦੇ ਵਿੱਚ, ਆਪਣੀ ਸੁਰਤ ਚ ਲਿਆਉਂਦੇ ਆ, ਹੌਲੀ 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 ਸਾਲਾਂ ਦੇ ਸਾਲ ਲੱਗ ਜਾਂਦੇ ਆ ਅਭਿਆਸ ਕਰਦੇ। ਪਰ ਜਿੱਦਣ ਇਹ ਚੀਜ਼ ਆਉਣੀ ਸ਼ੁਰੂ ਹੋ ਗਈ, ਸਮਝ ਲਓ ਰੱਬ ਦਾ ਗੁਣ ਸਾਡੇ ਅੰਦਰ ਪ੍ਰਗਟ ਹੋ ਰਿਹਾ। ਤੇ ਜਿਹਦੇ ਅੰਦਰ ਇਹ ਚੀਜ਼ ਪ੍ਰਗਟ ਹੋ ਰਹੀ, ਉਹ ਰੱਬ ਵਰਗਾ ਹੀ ਬਣ ਰਿਹਾ ਫਿਰ ਉਹ। ਇਹਨੂੰ ਕਹਿੰਦੇ ਨੇ ਹਰ ਕਾ ਸੇਵਕ ਸੋ ਹਰ ਜਿਹਾ, ਰੱਬ ਵਰਗਾ ਹੀ ਬਣ ਗਿਆ।
ਗੁਰੂ ਸਾਹਿਬ ਮਹਾਰਾਜ ਜੀ ਨੇ ਆਪਣੇ ਸਿੱਖ ਨੂੰ ਆਪਣੇ ਵਰਗਾ ਬਣਾਇਆ। ਆਪਾਂ ਕਹਿੰਦੇ ਆ ਨਾ ਵੀ ਆਪਣੇ ਸਰੂਪ ਵਰਗਾ ਸਰੂਪ ਦੇ ਦਿੱਤਾ। ਉਹ ਸਰੂਪ ਕੇਵਲ ਇਹ ਬਾਹਰ ਮੁਖੀ ਸਰੂਪ ਦੀ ਗੱਲ ਨਹੀਂ ਹੈ, ਉਹ ਹੈ ਜਿਹੜੀ ਗੁਰੂ ਦੀ ਕਮਾਈ ਹੈ, ਜਿੱਥੇ ਗੁਰੂ ਸਾਹਿਬ ਆਪ ਜਿਸ ਆਪਾਂ ਇੰਗਲਿਸ਼ ਦਾ ਸ਼ਬਦ ਕਹਿ ਲੈਂਦੇ ਸਟੇਟ ਆਫ ਮਾਈਂਡ ਦੇ ਵਿੱਚ ਚੱਲ ਰਹੇ ਸੀ, ਅਧਿਆਤਮ ਦੇ ਵਿੱਚ ਕਹਿੰਦੇ ਆ ਜਿਸ ਅਵਸਥਾ 'ਚ ਗੁਰੂ ਸਾਹਿਬ ਆਪ ਸੀਗੇ ਨਾ, ਉਹ ਅਵਸਥਾ 'ਚ ਸਿੱਖ ਨੂੰ ਲੈ ਕੇ ਜਾਂਦੇ ਨੇ, ਤਾਂ ਸਿੱਖ ਗੁਰੂ ਵਰਗਾ ਬਣਦਾ ਹੈ। ਜੇ ਸਿੱਖ ਦੇ ਅੰਦਰ ਉਹ ਕਣੀ ਨਹੀਂ ਪੈਦਾ ਹੁੰਦੀ, ਉਹ ਕਣੀ ਨਹੀਂ ਜਾਂਦੀ ਹੈ, ਬਾਹਰੋਂ ਸਰੂਪ ਬਣ ਜਾਏਗਾ ਪਰ ਉਹਦੀਆਂ ਹਰਕਤਾਂ ਦੂਜਿਆਂ ਵਰਗੀਆਂ ਰਹਿ ਜਾਣਗੀਆਂ, ਅੰਦਰ ਉਹ ਕਣੀ ਨਹੀਂ ਗਈ ਅਜੇ। ਤੋ ਸਿਮਰਨ ਕੀ ਹੈ, ਜਪ ਕੀ ਹੈ, ਇਹ ਬੜੀ ਸਾਧਨਾ ਹੈ ਆਪਣੇ ਮਨ ਦੀ। ਆਪ ਸੰਗਤਾਂ ਬੈਠੇ ਹੋ, ਇੱਕ ਗੱਲ ਯਾਦ ਰੱਖਣੀ ਹੈ, ਇਹ ਸਾਧਨਾ ਦੇ ਲਈ ਜਿਹੜੀ ਵੀ ਚੀਜ਼ ਜੇ ਵਸਤ ਮੰਗੀਐ ਸਾਈ ਪਾਈਐ, ਉਹ ਮਿਲਣੀ ਹੀ ਮਿਲਣੀ ਹੈ ਡੈਫੀਨੇਟਲੀ। ਜੇ ਗੁਰੂ ਨੇ ਕਿਹਾ, ਇਹਦੇ 'ਚ ਕੋਈ ਵੀ ਸ਼ੰਕਾ ਹੈ ਨਹੀਂ, ਪਰ ਸਾਨੂੰ ਪਤਾ ਹੋਣਾ ਚਾਹੀਦਾ ਕਿਵੇਂ, ਕੋਈ ਮੈਥਡ ਹੈ, ਕੋਈ ਤਰੀਕਾ ਹੈ। ਚਲੋ ਆਪਾਂ ਨਿਰਵੈਰ ਦੀ ਗੱਲ ਕਰ ਰਹੇ ਹਾਂ, ਵਾਹਿਗੁਰੂ ਦੇ ਨਿਰਭਉ ਦੀ ਗੱਲ ਕਰ ਰਹੇ ਹਾਂ, ਪਰਮਾਤਮਾ ਦੇ, ਇਸੇ ਤੇ ਵਿਚਾਰ ਕਰ ਲਈਏ। ਬਹੁਤ ਗੱਲਾਂ ਨੇ ਜਿਨ੍ਹਾਂ ਤੋਂ ਇਨਸਾਨ ਨੂੰ ਭੈ ਲੱਗਦਾ, ਡਰ ਲੱਗਦਾ। ਬਹੁਤ ਗੱਲਾਂ ਨੇ ਜਿੱਥੇ ਇਨਸਾਨ ਮਨ 'ਚ ਵੈਰ ਰੱਖਦਾ, ਗੁੱਸਾ ਰੱਖਦਾ। ਜਦੋਂ ਇਕਾਗਰ ਚਿੱਤ ਹੋ ਕੇ ਜਾਪ ਕਰਨ ਬੈਠੀਏ ਤਾਂ ਇਹ ਦੋਹੇ ਸ਼ਬਦਾਂ ਦਾ ਜਾਪ ਸ਼ੁਰੂ ਕਰ ਲਓ ਬਸ, ਨਿਰਭਉ ਨਿਰਵੈਰ। ਇਹ ਦੋ ਸ਼ਬਦਾਂ ਦਾ ਜਾਪ ਕਰਕੇ ਦੇਖਿਓ, ਜਦੋਂ ਤੁਸੀਂ ਜਾਪ ਕਰੋਗੇ ਤੁਹਾਡੇ ਅੰਦਰ ਨਿਰਭੈਤਾ ਤੇ ਨਿਰਵੈਰਤਾ ਆਉਣੀ ਸ਼ੁਰੂ ਹੋ ਜਾਊ। ਕਿਵੇਂ ਆਏਗੀ ਇਹ ਵੀ ਬੇਨਤੀ ਕਰਦੇ ਹਾਂ। ਜਿਹੜਾ ਇਹ ਸਾਡਾ ਸਰੀਰ ਹੈ, ਦੇਹੀ ਹੈ, ਇਹਦੇ ਵਿੱਚ ਬਹੁਤ ਕੁਝ ਹੈ। ਮਹਾਰਾਜ ਨੇ ਕਹਿ ਦਿੱਤਾ, ਜੋ ਬ੍ਰਹਮੰਡੇ ਸੋਈ ਪਿੰਡੇ, ਸਭ ਕੁਝ ਹੈ। ਜੋ ਤੁਸੀਂ ਆਲਾ ਦੁਆਲਾ ਦੇਖ ਰਹੇ ਹੋ ਸਾਰਾ ਕੁਝ ਅੰਦਰ ਹੈ। ਦੁਨੀਆ ਦੇ ਵਿੱਚ ਚੰਗੀ ਤੋਂ ਚੰਗੀ ਚੀਜ਼ ਦੇਖਦੇ ਹੋ, ਉਹ ਵੀ ਸਾਡੇ ਅੰਦਰ ਹੈ। ਜੇ ਬਾਹਰ ਮਾੜੀ ਤੋਂ ਮਾੜੀ ਦੇਖ ਰਹੇ ਹੋ, ਉਹ ਵੀ ਸਾਡੇ ਅੰਦਰ ਹੈ। ਦੁਨੀਆ ਦੇ ਵਿੱਚ ਜੇ ਮਾੜੇ ਤੋਂ ਮਾੜੇ ਇਨਸਾਨ ਨੂੰ ਕਦੇ ਚੰਗਾ ਕੰਮ ਕਰਦਾ ਦੇਖਦੇ ਹੋ, ਉਹ ਵੀ ਸਾਡੇ ਹੀ ਅੰਦਰ ਹੈ। ਅਸੀਂ ਵੀ ਉੱਦਾਂ ਹੋ ਸਕਦੇ ਹਾਂ, ਕੋਈ ਮਾੜਾ ਬੰਦਾ ਚੰਗਾ ਬਣ ਸਕਦਾ। ਕਈ ਵਾਰੀ ਚੰਗੇ ਤੋਂ ਚੰਗੇ ਗਿਰ ਜਾਂਦੇ ਨੇ, ਉਹ ਵੀ ਸਾਡੇ ਅੰਦਰ ਹੈ, ਅਸੀਂ ਵੀ ਗਿਰ ਸਕਦੇ ਹਾਂ। ਭਾਵ ਇਹ ਹੈ, ਜਦੋਂ ਬਾਣੀ ਦੇ ਵਿੱਚ ਕਿਹਾ ਜਾਂਦਾ ਕਿ ਇਨਸਾਨ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹੈ, ਤਾਂ ਇਹ ਗੱਲ ਯਾਦ ਰੱਖਿਓ, ਜੇ ਇਨਸਾਨ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਿਆ, ਈਰਖਾ, ਦਵੈਸ਼, ਇਹ ਚੀਜ਼ਾਂ ਹਨ, ਤਾਂ ਇਸੇ ਇਨਸਾਨ ਦੇ ਅੰਦਰ ਵਾਹਿਗੁਰੂ ਜੀ ਨੇ ਨਿਰਭੈਤਾ, ਨਿਰਵੈਰਤਾ, ਦਇਆ, ਖਿਮਾ, ਭਰਾਤਰੀ ਭਾਵ, ਉਹ ਗੁਣ ਵੀ ਸਾਰੇ ਅੰਦਰ ਹੀ ਰੱਖੇ ਹੋਏ ਨੇ।
ਜਦੋਂ ਤਾਂ ਉਹ ਚੀਜ਼ ਨੂੰ ਬਾਹਰ ਲੱਭਣ ਜਾਵਾਂਗੇ, ਅਸੀਂ ਕਰਮ ਕਾਂਡ 'ਚ ਪੈ ਜਾਵਾਂਗੇ। ਜਦੋਂ ਗੁਰੂ ਨਾਨਕ ਦੀ ਬਾਣੀ ਦੇ ਜ਼ਰੀਏ ਇਕਾਗਰ ਹੋ ਕੇ ਅੰਦਰ ਹੀ ਮਨ 'ਚ ਚਿੰਤਨ ਕਰਾਂਗੇ, ਤਾਂ ਅਸੀਂ ਨਾਮ ਦੇ ਮਾਰਗ ਤੇ ਚੱਲ ਰਹੇ ਹੋਵਾਂਗੇ ਤੇ ਉਹ ਚੀਜ਼ ਨੇ ਸਾਡੇ ਅੰਦਰੋਂ ਹੀ ਪ੍ਰਗਟ ਹੋਣਾ। ਬਸ ਨਿਰਭੈਤਾ ਕਿਤੇ ਬਾਹਰ ਨਹੀਂ ਹੈ। ਜੇ ਆਪਾਂ ਕਹੀਏ ਬਾਹਰ ਕਿਤੇ ਜਾ ਕੇ ਕਿਸੇ ਖਾਸ ਥਾਂ ਤੇ ਮੱਥਾ ਟੇਕ ਕੇ ਅਸੀਂ ਨਿਰਭੈ ਹੋਵਾਂਗੇ, ਨਿਰਵੈਰ ਬਣ ਜਾਵਾਂਗੇ, ਇਹ ਚੀਜ਼ ਨਹੀਂ ਹੈ। ਠੀਕ ਹੈ, ਕੁਝ ਟਾਈਮ ਦੇ ਲਈ ਕਈ ਵਾਰੀ ਕਿਤੇ ਨਾ ਕਿਤੇ ਜਾ ਕੇ ਆਪਾਂ ਕਿਸੇ ਚੀਜ਼ ਦੇ ਇਨਫਲੂਐਂਸ ਵਿੱਚ ਆ ਜਾਂਦੇ ਹਾਂ, ਪ੍ਰਭਾਵ 'ਚ ਆ ਜਾਂਦੇ ਹਾਂ, ਸਾਨੂੰ ਲੱਗਦਾ ਇਦਾਂ ਹੋ ਗਿਆ, ਪਰ ਉਦੋਂ ਬਾਅਦ 'ਚ ਫਿਰ ਅਸੀਂ ਉਦਾਂ ਦੇ ਹੁੰਦੇ ਹਾਂ ਜਿੱਦਾਂ ਦੇ ਅਸੀਂ ਹਾਂ। ਪਰ ਜੇ ਬਾਣੀ ਦੇ ਨਾਲ, ਨਾਮ ਦੇ ਨਾਲ ਜੁੜ ਕੇ ਆਪਣੇ ਅੰਦਰੋਂ ਚੀਜ਼ ਨੂੰ ਪਹਿਲਾਂ ਇਹ ਪੱਕਾ ਮੰਨ ਕੇ ਚੱਲਣਾ ਵੀ ਉਹ ਗੁਣ, ਉਹ ਚੰਗਿਆਈਆਂ, ਉਹ ਰੱਬ, ਉਹ ਤੱਤ, ਉਹ ਸੱਤ ਅੰਦਰ ਹੈ। ਜਦੋਂ ਮੈਂ ਅਭਿਆਸ ਕਰਨਾ, ਉਹਨੇ ਅੰਦਰੋਂ ਹੀ ਆਉਣਾ। ਉਹ ਆਲਰੇਡੀ ਇਹ ਚੀਜ਼ਾਂ ਇੰਜੈਕਟਡ ਨੇ ਸਾਡੇ ਅੰਦਰ। ਹੋ ਕੀ ਗਿਆ ਹੈ ਕਿ ਅਸੀਂ ਇੰਨਾ ਉਲਝ ਗਏ ਹਾਂ, ਉਹਨਾਂ ਚੀਜ਼ਾਂ ਤੋਂ, ਉਹਨਾਂ ਗੱਲਾਂ ਤੋਂ ਅਸੀਂ ਦੂਰ ਹੋ ਗਏ ਹਾਂ, ਬਸ ਸਾਡਾ ਧਿਆਨ ਖਿੰਡ ਗਿਆ ਆ। ਉਹ ਖਿੰਡਿਆ ਹੋਇਆ ਧਿਆਨ ਹੀ ਇਕੱਠਾ ਕਰਨਾ ਹੈ। ਜਿਉਂ ਇਕੱਠਾ ਕਰਦੇ ਜਾਵਾਂਗੇ, ਤਿਉਂ ਤਿਉਂ ਅੰਦਰੋਂ ਉਹ ਚੀਜ਼ ਸਮਝ ਆਉਂਦੀ ਜਾਊਗੀ, ਉਹਦਾ ਪਤਾ ਲੱਗਦਾ ਜਾਏਗਾ। ਜੋ ਵੀ ਮੰਗਣਾ, ਜੋ ਵੀ ਚਾਹਣਾ, ਉਹ ਇਨਸਾਨ ਦੇ ਅੰਦਰ ਰੱਖਿਆ ਅਕਾਲ ਪੁਰਖ ਵਾਹਿਗੁਰੂ ਜੀ ਨੇ। ਨਾਮ ਜਪਣਾ ਆਉਣਾ, ਬਸ ਨਾਮ ਤੇ ਉਹ ਚੀਜ਼ ਦੀ ਸਮਝ ਆਉਣੀ ਚਾਹੀਦੀ ਆ। ਜੇ ਸਮਝ ਆ ਗਈ, ਕਿਤੇ ਬਾਹਰ ਨਹੀਂ ਹੈ, ਅੰਦਰ ਹੈ। ਜਿੱਦਣ ਸਮਝ ਆ ਗਈ, ਉਦੋਂ ਸਾਧ ਸੰਗਤ ਜੀ ਆਪ ਹੀ ਪ੍ਰਗਟ ਹੋ ਜਾਣਾ ਉਹਨੇ। ਹੁਣ ਮੇਰੇ ਪਾਤਸ਼ਾਹ ਜੀ ਨੇ ਜੋ ਇੱਥੇ ਅੱਜ ਬਚਨ ਕਿਹਾ ਵੀ ਆਮ ਤੌਰ ਤੇ ਜਿਹੜੀ ਪਬਲਿਕ ਹੈ, ਜਿਹੜੀ ਦੁਨੀਆ ਕਈ ਤਰ੍ਹਾਂ ਦੇ ਦੁੱਖ ਤੇ ਕਈ ਤਰ੍ਹਾਂ ਦੇ ਰੋਗ ਫੇਸ ਕਰਦੀ ਹੈ। ਰੋਗ ਕੀ ਨੇ? ਸਰੀਰ ਦੇ ਰੋਗ ਹੋ ਸਕਦੇ ਆ, ਮਾਨਸਿਕ ਰੋਗ ਹੋ ਸਕਦੇ ਆ। ਇਹ ਵੱਖਰੀ ਵੱਖਰੀ, ਚਲੋ ਇਹਦੀ ਇੱਕ ਬਹੁਤ ਵੱਡੀ ਵਿਆਖਿਆ ਹੈ ਇਸ ਚੀਜ਼ ਦੀ। ਇਹ ਸਾਰਾ ਕੁਝ ਠੀਕ ਹੋ ਸਕਦਾ, ਸਰੀਰ ਦੇ ਵੀ, ਮਨ ਦੇ ਵੀ। ਤੇ ਜਦੋਂ ਮਨ ਦੇ ਰੋਗ ਦੂਰ ਹੋ ਜਾਂਦੇ ਆ, ਜਿੱਥੇ ਅੱਜ ਦਾ ਬਚਨ ਹੈ ਨਾ, ਅਗਿਆਨ ਅੰਧੇਰਾ ਮਨ ਤੇ ਜਾਈ, ਜਿਹੜਾ ਹਨੇਰਾ ਹੈ ਉਹ ਮਨ ਤੋਂ ਚਲਾ ਗਿਆ, ਉੱਥੇ ਫਿਰ ਸਰੀਰ ਦੇ ਰੋਗ ਦੂਰ ਕਰਨ ਦੀ ਇੱਛਾ ਹੀ ਨਹੀਂ ਰਹਿ ਜਾਂਦੀ। ਸਰੀਰ ਦੇ ਰੋਗ ਦੂਰ ਕਰਨ ਦੀ ਇੱਛਾ ਹੀ ਨਹੀਂ ਰਹਿ ਜਾਂਦੀ ਹੈ। ਉੱਥੇ ਫਿਰ ਜਿਹੜਾ ਸੋਚਣ ਦਾ ਤਰੀਕਾ ਹੈ, ਢੰਗ ਹੈ, ਟੋਟਲੀ ਚੇਂਜ ਹੋ ਜਾਂਦਾ ਹੈ। ਬਾਣੀ ਦੇ ਜਦੋਂ ਤੁਸੀਂ ਇਹ ਪੰਕਤੀ ਦੇ ਰੋਸ਼ਨੀ 'ਚ ਸ਼ਬਦਾਂ ਨੂੰ ਪੜ੍ਹੋਗੇ, ਪਾਠ ਕਰੋਗੇ, ਤੁਹਾਨੂੰ ਕਿੰਨੇ ਹੀ ਸ਼ਬਦ ਮਿਲ ਜਾਣਗੇ ਜਿੱਥੇ ਗੁਰੂ ਸਾਹਿਬ ਕਹਿਣਗੇ ਵੀ ਰੋਗ ਤਾਂ, ਦੁੱਖ ਤਾਂ ਕੋਈ ਚੀਜ਼, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਕੋਈ ਗੱਲ ਨਹੀਂ, ਇੱਕ ਜੋੜਾ ਕੱਪੜਿਆਂ ਦਾ ਪਾਇਆ ਸੀ, ਮੈਲਾ ਹੋ ਗਿਆ, ਉਤਾਰ ਦਿੱਤਾ, ਦੂਜਾ ਪਾ ਲਿਆ। ਜੇ ਅੱਜ ਦੁੱਖ ਆ ਗਿਆ, ਕੱਲ੍ਹ ਨੂੰ ਸੁੱਖ ਆ ਜਾਣਾ, ਸੁੱਖ ਆ ਗਿਆ ਤੇ ਦੁੱਖ ਆ ਜਾਣਾ।
ਜੇ ਕੋਈ ਹੋਰ ਕਿਸੇ ਤਰ੍ਹਾਂ ਦੀ ਫਿਜ਼ੀਕਲੀ ਕੋਈ ਦੁੱਖ ਫੇਸ ਕਰ ਰਹੇ ਹਾਂ, ਉਹ ਵੀ ਦੁੱਖ ਸੁੱਖ ਤੇਰੀ ਆਗਿਆ ਪਿਆਰੇ ਦੂਜੀ ਨਾਹੀ ਜਾਏ, ਇਹ ਤੇਰੀ ਰਜ਼ਾ ਦੇ ਵਿੱਚ ਹੈ, ਕੋਈ ਗੱਲ ਨਹੀਂ। ਮਤਲਬ ਉਹ ਇਨਸਾਨ ਦਾ ਉਹ ਚੀਜ਼ ਨੂੰ ਦੇਖਣ ਦਾ, ਸਮਝਣ ਦਾ ਜਿਹੜਾ ਅੱਜ ਨਜ਼ਰੀਆ ਹੈ, ਉਹ ਨਾਮ ਦੇ ਮਾਰਗ ਤੇ ਚੱਲਣ ਵਾਲੇ ਦਾ ਫਿਰ ਉਹ ਨਜ਼ਰੀਆ ਹੀ ਬਦਲ ਜਾਂਦਾ ਉਹ ਚੀਜ਼ ਨੂੰ। ਹੁਣ ਤੁਸੀਂ ਬੱਚਿਆਂ ਨੂੰ ਦੇਖਿਆ ਹੋਣਾ, ਆ ਛੋਟੇ ਛੋਟੇ ਪਿਆਰੇ ਪਿਆਰੇ ਬੱਚੇ ਪਰਿਵਾਰਾਂ ਦੇ ਨਾਲ ਆਉਂਦੇ ਆ। ਹੁਣ ਬੱਚੇ ਦਾ ਕੀ ਹੈ, ਉਹਨੇ ਹੱਥ 'ਚ ਛੋਟਾ ਜਿਹਾ ਕੋਈ ਟੋਆਏ ਪਕੜਿਆ ਹੁੰਦਾ, ਉਹਨੇ ਉਹ ਚਲਾਈ ਜਾਣਾ, ਉਹਦੀ ਪ੍ਰਾਪਰਟੀ ਇਹ ਹੈ, ਉਹਦੀ ਪ੍ਰਾਪਰਟੀ ਇਹ ਹੈ, ਉਹਦਾ ਧਿਆਨ ਉਸੇ ਉੱਪਰ ਹੈ। ਕਿਤੇ ਛੁੱਟ ਜਾਏ, ਇੱਧਰ ਉੱਧਰ ਰਹਿ ਜਾਏ, ਬੱਚਾ ਕਹਿੰਦਾ ਵੀ ਮੈਂ ਲੈ ਕੇ ਗਿਆ ਸੀ, ਕਿੱਥੇ ਹੈ? ਮਾਤਾ ਪਿਤਾ ਕਹਿੰਦੇ ਨੇ ਵੀ ਕੋਈ ਗੱਲ ਨਹੀਂ, ਲੈ ਜਾਂਗੇ, ਫੇਰ ਦੇਖ ਲਾਂਗੇ ਤੇ ਨਵਾਂ ਦਵਾ ਦਿਆਂਗੇ। ਬੱਚੇ ਦਾ ਧਿਆਨ, ਉਹਦੀ ਸੁਰਤ, ਉਹਦੀ ਸੋਚ, ਉਹਦੀ ਸਮਝ ਇੱਕ ਖਿਡੌਣੇ ਤੱਕ ਹੈ। ਹੁਣ ਆਪਾਂ ਜਿਹੜੇ ਕਾਰਾਂ 'ਚ ਗੱਡੀਆਂ 'ਚ ਆਏ, ਮੰਨ ਲਓ ਆਪਣੀ ਗੱਡੀ ਗੁਆਚ ਜਾਏ, ਫਿਰ ਆਪਣਾ ਰਿਐਕਸ਼ਨ ਉਹੀ ਹੋਏਗਾ ਜਦੋਂ ਬੱਚੇ ਦਾ ਖਿਡੌਣਾ ਗੁਆਚਿਆ। ਸਾਡੀ ਸੋਚ ਉੱਪਰ ਆ ਗਈ ਕਿ ਇਹਦੇ ਬਿਨਾਂ ਮੇਰਾ ਕੰਮ ਖੜ ਜਾਏਗਾ, ਇਹ ਚੀਜ਼ ਇੱਦਾਂ ਆ ਉੱਦਾਂ ਆ। ਖਿਡੌਣੇ ਪ੍ਰਤੀ ਸਾਡੀ ਸੋਚ ਹੋਰ ਹੈ, ਪਰ ਆਪਣੇ ਸਾਧਨ ਦੇ ਪ੍ਰਤੀ ਹੋਰ ਰੂਪ ਦੇ ਵਿੱਚ ਆਪਾਂ ਦੇਖਾਂਗੇ, ਵਿਚਾਰਾਂਗੇ, ਉੱਥੇ ਸਾਡੀ ਅਟੈਚਮੈਂਟ ਹੋਰ ਤਰ੍ਹਾਂ ਦੀ। ਗੁਰੂ ਸਾਹਿਬ ਮਹਾਰਾਜ ਜੀ ਜਦੋਂ ਸਾਨੂੰ ਸਮਝਾਉਂਦੇ ਨੇ ਨਾ, ਕਹਿੰਦੇ ਨੇ ਤੇਰੀ ਪਹਿਲੀ ਜਿਹੜੀ ਪੱਧਰ ਦੀ ਗੱਲ ਹੈ, ਉਹ ਬਾਬਾ ਫਰੀਦ ਸਾਹਿਬ ਦੀ ਤਰ੍ਹਾਂ ਹੈ। ਮਾਂ ਨੇ ਥੋੜ੍ਹਾ ਜਿਹਾ ਮਿੱਠਾ ਦੇ ਦੇਣਾ, ਪੁੱਤ ਨਮਾਜ਼ ਪੜ੍ਹ ਲੈ, ਖੁਦਾ ਤੈਨੂੰ ਮਿਠਾਈ ਦੇਗਾ, ਲੈ ਲੈਣੀ, ਲਾਲਚ ਵਿੱਚ ਪੜ੍ਹਦੇ ਗਏ। ਪਰ ਜਿੱਦਣ ਖਵਾਜਾ ਬਖਤਿਆਰ ਕਾਕੀ ਦੀ ਸੰਗਤ ਮਿਲੀ ਤੇ ਇੱਕ ਐਸੀ ਸਟੇਜ ਤੇ ਪਹੁੰਚ ਗਏ ਸਾਧ ਸੰਗਤ ਜੀ, ਉਦਣ ਜਾ ਕੇ ਫਿਰ ਮਾਂ ਨੂੰ ਕਹਿ ਦਿੱਤਾ, ਮਾਂ ਹੁਣ ਮੈਨੂੰ ਤੇਰੇ ਮਿੱਠੇ ਦੀ ਲੋੜ ਨਹੀਂ ਹੈ। ਮਾਂ ਕਹਿੰਦੀ, ਪੁੱਤ ਆ ਸ਼ੱਕਰ ਦੀ ਥਾਂ ਸ਼ਹਿਦ ਦੇ ਦਿੰਦੀ ਹੈ, ਹੋਰ ਕੋਈ ਤੇ ਵਧੀਆ ਚੀਜ਼ ਦੇ ਦਿੰਦੀ ਹੈ। ਤਾਂ ਬਾਬਾ ਜੀ ਕਹਿਣ ਲੱਗੇ, ਮਾਂ ਇਹ ਸਾਰੀਆਂ ਚੀਜ਼ਾਂ ਮਿੱਠੀਆਂ ਨੇ, ਪਰ ਮੈਨੂੰ ਹੁਣ ਉਹ ਚੀਜ਼ ਦਾ ਪਤਾ ਲੱਗ ਗਿਆ ਜਿਹੜੀ ਇਦੋਂ ਵੀ ਮਿੱਠੀ ਹੈ। ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਤੋ ਇਹ ਹੈ ਸਾਧ ਸੰਗਤ ਜੀ, ਇੱਕ ਪੱਧਰ ਹੈ ਚੱਲਣ ਦਾ, ਹੋਰ ਹੈ, ਇੱਕ ਉੱਪਰਲਾ ਪੱਧਰ ਆ ਜਾਂਦਾ ਹੈ। ਤੋ ਮੇਰੇ ਪਾਤਸ਼ਾਹ ਜੀ ਸਮਝਾਉਂਦੇ ਨੇ ਵੀ ਦੁੱਖ ਸੁੱਖ ਦੇ ਪ੍ਰਤੀ ਜੋ ਸਾਡਾ ਨਜ਼ਰੀਆ ਹੈ, ਜ਼ਿੰਦਗੀ ਦੇ ਵਿੱਚ ਅਚੀਵਮੈਂਟਸ ਅਸੀਂ ਕਿਹਨੂੰ ਸਮਝਦੇ ਹਾਂ, ਕਿਹਨੂੰ ਨਹੀਂ ਸਮਝਦੇ, ਕਿਹੜੇ ਅਸੀਂ ਹਿਸਾਬ ਕਿਤਾਬ ਨਾਲ ਦੁਨੀਆ 'ਚ ਵਿਚਰਦੇ ਹਾਂ, ਉਹ ਟੋਟਲੀ ਚੇਂਜ ਹੋ ਜਾਂਦਾ ਜਦੋਂ ਅਸੀਂ ਅਧਿਆਤਮ ਤੇ ਨਾਮ ਦੇ ਰਸਤੇ ਉੱਪਰ ਚੱਲਦੇ ਹਾਂ।
ਤੋ ਇਹ ਨਾਮ ਦੇ ਜ਼ਰੀਏ ਫਿਰ ਕਿਹੜੀਆਂ-ਕਿਹੜੀਆਂ ਵਡਿਆਈਆਂ, ਬਰਕਤਾਂ ਤੇ ਬਖਸ਼ਿਸ਼ਾਂ ਬਣਦੀਆਂ ਨੇ, ਇਹਦਾ ਜ਼ਿਕਰ ਗਰੀਬ ਨਵਾਜ਼ ਜੀ ਨੇ ਪੂਰੇ ਸ਼ਬਦ ਵਿੱਚ ਕੀਤਾ ਹੈ। ਆਓ ਪੰਕਤੀ ਦਰ ਪੰਕਤੀ ਹੁਣ ਸ਼ਬਦ ਨੂੰ ਸਮਝੀਏ। ਜਿਨ੍ਹਾਂ ਨੇ ਨਾਮ ਤੇ, ਮੈਂ ਫੇਰ ਬੇਨਤੀ ਕਰ ਰਿਹਾ ਵੀ ਇਹ ਸਧਾਰਨ ਆਮ ਪੱਧਰ ਤੱਕ ਸਮਝਣ ਵਾਲੀ ਗੱਲ ਨਹੀਂ, ਨਾਮ ਦੇ ਨਜ਼ਰੀਏ ਤੋਂ ਹੀ ਸਾਰੀ ਗੱਲ ਸਮਝਣੀ ਹੈ। ਜਿਹੜਾ ਜੁੜ ਗਿਆ ਉਸ ਨਜ਼ਰੀਏ ਤੋਂ ਹੁਣ ਸਾਰਾ ਸ਼ਬਦ ਜਿਹੜਾ ਦੇਖੇਗਾ ਉਹ ਸਮਝੇਗਾ, ਅਦਰਵਾਈਜ਼ ਲੱਗੇਗਾ ਵੀ ਇਦਾਂ ਕਿੱਦਾਂ ਹੁੰਦਾ ਹੋਏਗਾ, ਫੇਰ ਨਹੀਂ ਗੱਲ ਲੱਗੇਗੀ। ਤਾਂ ਕੋਰ ਮੈਸੇਜ ਰਹਾਉ ਵਿੱਚ ਦੇ ਦਿੱਤਾ ਵੀ ਇਸ ਸ਼ਬਦ ਵਿੱਚ ਅਸੀਂ ਤੁਹਾਨੂੰ ਨਾਮ ਦੀ ਗੱਲ ਦੱਸ ਰਹੇ ਹਾਂ। ਪਹਿਲੀਆਂ ਪੰਕਤੀਆਂ ਸਾਹਿਬ ਜੀ ਫਰਮਾ ਰਹੇ ਨੇ, ਸਿਮਰਤ ਨਾਮ ਕਿਲਬਿਖ ਸਭ ਨਾਸੇ। ਵਾਹਿਗੁਰੂ ਜੀ ਦਾ ਨਾਮ ਸਿਮਰਿਆਂ ਤੇ ਕਿਲਬਿਖ, ਜਿਹੜੇ ਪਾਪ ਕਰਮ ਨੇ ਸਾਰੇ ਨਾਸ਼ ਹੋ ਜਾਂਦੇ ਹਨ। ਸਾਚ ਨਾਮ ਗੁਰ ਦੀਨੀ ਰਾਸੇ। ਰਾਸ ਕਹਿੰਦੇ ਨੇ ਪੂੰਜੀ, ਖਜ਼ਾਨਾ। ਜਦੋਂ ਸੱਚ ਦੀ ਪੂੰਜੀ ਮਿਲ ਜਾਏ, ਉਹ ਦੇਗਾ ਕੌਣ? ਗੁਰ ਦੀਨੀ, ਗੱਗੇ ਨੂੰ ਔਂਕੜ ਰਾਰਾ, ਰਾਰੇ ਨੂੰ ਸਿਹਾਰੀ, ਗੁਰੂ ਨੇ, ਸੰਬੰਧਕੀ ਅਰਥ। ਜਦੋਂ ਗੁਰੂ ਨੇ ਬਖਸ਼ਿਸ਼ ਕਰਕੇ ਵਾਹਿਗੁਰੂ ਦੇ ਨਾਮ ਦੀ ਪੂੰਜੀ ਦੇ ਦਿੱਤੀ, ਤਾਂ ਉਹਦੇ ਸਦਕਾ ਸਾਰੇ ਪਾਪ ਦੂਰ ਹੋ ਗਏ ਹਨ। ਇਹ ਨਾਮ ਦੀ ਬਰਕਤ ਹੈ। ਪ੍ਰਭ ਕੀ ਦਰਗਾਹ ਸ਼ੋਭਾਵੰਤੇ, ਸੇਵਕ ਸੇਵ ਸਦਾ ਸੋਹੰਤੇ। ਜਿਹਨੂੰ ਨਾਮ ਦਾ ਖਜ਼ਾਨਾ ਮਿਲ ਗਿਆ, ਉਹ ਮਾਲਕ ਜੀ ਦੀ ਦਰਗਾਹ, ਦਰਗਾਹ ਦਾ ਅਰਥ ਹੈ ਹਜ਼ੂਰੀ, ਰੱਬ ਦੀ ਹਜ਼ੂਰੀ ਵਿੱਚ ਸਦਾ ਹੀ ਸ਼ੋਭਾ ਪ੍ਰਾਪਤ ਕਰਦੇ ਹਨ। ਜਿਹੜੇ ਸੇਵਕ ਹਨ ਉਹ ਸਦਾ ਹੀ ਸੁਹੰਤੇ, ਸ਼ੋਭਦੇ ਨੇ, ਮਾਣ ਪ੍ਰਾਪਤ ਕਰਦੇ ਨੇ ਜਿਹੜੇ ਨਾਮ ਨਾਲ ਜੁੜ ਗਏ। ਦੂਜਾ ਬੰਦ ਸ਼ਬਦ ਦਾ, ਜਨਮ ਮਰਨ ਗੁਰ ਰਾਖੇ ਮੀਤ, ਹਰ ਕੇ ਨਾਮ ਸਿਉ ਲਾਗੀ ਪ੍ਰੀਤ। ਗੁਰੂ ਐਸੇ ਹਨ ਜਿਨ੍ਹਾਂ ਨੇ ਬੜੇ ਪਿਆਰ ਦੇ ਨਾਲ ਮਿੱਤਰ ਬਣਾ ਕੇ ਨਾ ਸਾਨੂੰ ਜਦੋਂ ਸਮਝ ਦੇ ਦਿੱਤੀ, ਸਾਹਿਬ ਜੀ ਕਹਿੰਦੇ, ਹੇ ਮਿੱਤਰ, ਹੇ ਮੇਰੇ ਭਰਾ। ਗੁਰੂ ਵੀ ਤੁਹਾਨੂੰ ਮਿੱਤਰ ਭਰਾ ਬਣ ਕੇ ਜਦੋਂ ਸਮਝ ਦੇ ਦਿੰਦਾ ਹੈ ਨਾ, ਜਨਮ ਮਰਨ, ਜਨਮ ਅਤੇ ਮਰਨ ਦੇ ਗੇੜ ਤੋਂ ਫਿਰ ਰੱਖ ਲੈਂਦਾ ਹੈ, ਬਚਾ ਲੈਂਦਾ ਹੈ। ਹਰ ਕੇ ਨਾਮ ਸਿਉ ਲਾਗੀ ਪ੍ਰੀਤ। ਬਚਾਉਂਦਾ ਉਦੋਂ ਜਦੋਂ ਤੁਹਾਡਾ ਪਿਆਰ ਵਾਹਿਗੁਰੂ ਦੇ ਨਾਮ ਨਾਲ ਬਣ ਜਾਂਦਾ ਹੈ। ਕਿ ਗੁਰੂ ਨੇ ਤਾਂ ਪਿਆਰ ਹੈ ਉੱਥੇ ਬਣਾਉਣਾ, ਇਹੀ ਗੁਰੂ ਕੋਲ ਸਾਧਨ ਹੈ ਜਿਹਦੇ ਜ਼ਰੀਏ ਉਹਨੇ ਸਾਰਾ ਕੰਮ ਕਰਨਾ ਹੈ, ਕਲਾ ਵਰਤਾਉਣੀ ਹੈ। ਨਾਮ ਦੇ ਨਾਲ ਪ੍ਰੀਤ ਬਣਾ ਕੇ ਜਨਮ ਮਰਨ ਦੇ ਬੰਧਨਾਂ ਨੂੰ ਖਤਮ ਕਰ ਦਿੰਦਾ ਹੈ। ਕੋਟ ਜਨਮ ਕੇ ਗਏ ਕਲੇਸ਼, ਜੋ ਤਿਸ ਭਾਵੈ ਸੋ ਭਲ ਹੋਸ।
ਕਲੇਸ਼ ਕਿੰਨੇ ਕੁ, ਸਾਨੂੰ ਤਾਂ ਇਹ ਜਨਮ ਦੇ ਕਲੇਸ਼ਾਂ ਤੋਂ ਛੁਟਕਾਰਾ ਕੱਢਣਾ ਔਖਾ ਹੋਇਆ ਹੈ। ਮਹਾਰਾਜ ਗੁਰੂ ਅਰਜਨ ਸਾਹਿਬ ਕਹਿੰਦੇ ਕਰੋੜਾਂ ਜਨਮਾਂ ਦੇ, ਜਿੰਨੇ ਤੁਸੀਂ ਗਿਣ ਵੀ ਨਹੀਂ ਸਕਦੇ, ਇੰਨੇ ਕਲੇਸ਼ ਜੇ ਪਏ ਹੋਣ, ਜਦੋਂ ਨਾਮ ਨਾਲ ਪ੍ਰੀਤ ਬਣ ਗਈ, ਇਹ ਸਾਰੇ ਚਲੇ ਜਾਣਗੇ। ਤੇ ਤੁਸੀਂ ਇਹ ਕਹੋਗੇ, ਜੋ ਤਿਸ ਭਾਵੈ ਸੋ ਭਲ ਹੋਸ। ਭਲ ਹੋਸ, ਭਲਾ ਹੋ ਰਿਹਾ ਹੈ। ਜੋ ਰੱਬ ਜੀ ਨੂੰ ਭਾ ਰਿਹਾ, ਬਸ ਉਹ ਚੰਗਾ ਹੀ ਹੋ ਰਿਹਾ, ਚੰਗਾ ਹੀ ਹੋ ਰਿਹਾ, ਚੰਗਾ ਹੀ ਹੋ ਰਿਹਾ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਤਿਸ ਗੁਰ ਕੋ ਹਉ ਸਦ ਬਲ ਜਾਈ, ਜਿਸ ਪ੍ਰਸਾਦ ਹਰ ਨਾਮ ਧਿਆਈ। ਫਿਰ ਗੁਰੂ ਦਾ ਸ਼ੁਕਰਾਨਾ ਕਰੀਏ। ਸਾਹਿਬ ਜੀ ਫਰਮਾਉਂਦੇ ਨੇ, ਮੈਂ ਗੁਰੂ ਤੋਂ ਸਦਾ ਹੀ ਕੁਰਬਾਨ ਜਾਂਦਾ, ਜਿਹਦੀ ਕਿਰਪਾ ਦੇ ਨਾਲ, ਪ੍ਰਸਾਦ ਕਿਰਪਾ, ਜਿਹਦੀ ਕਿਰਪਾ ਦੇ ਨਾਲ ਵਾਹਿਗੁਰੂ ਦਾ ਨਾਮ ਜਪਣ ਵਾਲੇ ਰਸਤੇ ਤੇ ਚੱਲੇ ਆ। ਕੋਈ ਸਾਡਾ ਥੋੜਾ ਮੋਟਾ ਕੰਮ ਸਵਾਰ ਦੇ, ਆਪਾਂ ਸ਼ੁਕਰਗੁਜ਼ਾਰ ਹੁੰਦੇ ਆ। ਨਾਮ ਨੇ ਤਾਂ ਪੂਰਾ ਪਲਟਾ ਹੀ ਲੈ ਆਉਣਾ ਨਾ ਜੀਵਨ 'ਚ। ਸ਼ੁਕਰਗੁਜ਼ਾਰ ਹਾਂ ਗੁਰੂ ਦੇ। ਐਸਾ ਗੁਰ ਪਾਈਐ ਵਡਭਾਗੀ, ਜਿਸ ਮਿਲਤੇ ਰਾਮ ਲਿਵ ਲਾਗੀ। ਇਹੋ ਜਿਹਾ ਗੁਰੂ ਤਾਂ ਵੱਡੇ ਭਾਗਾਂ ਨਾਲ ਪ੍ਰਾਪਤ ਹੁੰਦਾ ਹੈ, ਜਿਹਨੂੰ ਮਿਲਿਆਂ ਤੇ ਵਾਹਿਗੁਰੂ ਦੇ ਨਾਮ ਨਾਲ ਸੁਰਤੀ ਜੁੜਦੀ ਹੈ। ਕੋਈ ਕਰਮ ਕਾਂਡ ਨਹੀਂ, ਕੋਈ ਕੁਝ ਨਹੀਂ, ਵਾਹਿਗੁਰੂ ਦੇ ਨਾਮ ਨਾਲ ਸੁਰਤੀ ਜੋੜਦਾ ਹੈ ਜੋ ਗੁਰੂ। ਕਰ ਕਿਰਪਾ ਪਾਰਬ੍ਰਹਮ ਸੁਆਮੀ, ਸਗਲ ਘਟਾਂ ਕੇ ਅੰਤਰਜਾਮੀ। ਅਖੀਰਲੇ ਬੰਦ ਚ ਗੁਰੂ ਕਹਿੰਦੇ, ਅਰਦਾਸ ਕਰਿਆ ਕਰੋ ਤੁਸੀਂ, ਕੱਲੀ ਗਿਆਨ ਨਾਲ ਨਹੀਂ ਗੱਲ ਬਣਨੀ, ਬੇਨਤੀ ਕਰਿਆ ਕਰੋ। ਹੇ ਅਕਾਲ ਪੁਰਖ ਵਾਹਿਗੁਰੂ ਪਾਰ ਬ੍ਰਹਮ ਸੁਆਮੀ ਜੀ, ਸਾਡੇ ਤੇ ਕਿਰਪਾ ਕਰੋ। ਸਗਲ ਘਟਾਂ ਕੇ ਅੰਤਰਜਾਮੀ, ਘਟ ਕਹਿੰਦੇ ਨੇ ਹਿਰਦਾ, ਦਿਲ, ਹਰ ਇੱਕ ਦੇ ਦਿਲ ਦੀ, ਮਨ ਦੇ ਅੰਦਰ ਦੀ ਤੁਸੀਂ ਜਾਣਨ ਵਾਲੇ ਹੋ। ਸਾਡੀ ਅਰਦਾਸ ਹੈ, ਸਾਡੇ ਤੇ ਕਿਰਪਾ ਕਰੋ। ਆਠ ਪਹਿਰ ਆਪਣੀ ਲਿਵ ਲਾਏ, ਜਨ ਨਾਨਕ ਪ੍ਰਭ ਕੀ ਸਰਣਾਏ। ਮਿਹਰ ਕਰਕੇ ਸਾਨੂੰ ਆਪਣੀ ਲਿਵ ਸੁਰਤ ਵਿੱਚ ਰੱਖੋ। ਰੱਖੋ ਵੀ ਕਿੰਨਾ ਸਮਾਂ? ਆਠ ਪਹਿਰ, ਹਰ ਇੱਕ ਸਮੇਂ ਸਾਨੂੰ ਆਪਣੇ ਧਿਆਨ ਸੁਰਤ ਵਿੱਚ ਰੱਖੋ। ਸਾਡੀ ਸੁਰਤ ਤੁਹਾਡੇ ਨਾਲ ਜੁੜੀ ਰਹੇ। ਜਨ ਨਾਨਕ ਪ੍ਰਭ ਕੀ ਸ਼ਰਨ ਆਏ। ਅਸੀਂ ਸੇਵਕ ਨਾਨਕ, ਗੁਰੂ ਮਹਾਰਾਜ ਜੀ ਆਪਣੇ ਬਾਰੇ ਕਹਿ ਰਹੇ ਨੇ, ਅਸੀਂ ਪ੍ਰਭੂ ਜੀ ਦੀ ਸ਼ਰਨ ਵਿੱਚ ਹਾਂ। ਤੋ ਸਾਧ ਸੰਗਤ ਜੀ, ਨਾਮ ਦੀ ਵਡਿਆਈ ਨੂੰ ਗੁਰੂ ਸਾਹਿਬ ਜੀ ਨੇ ਸ਼ਬਦ ਵਿੱਚ ਪ੍ਰਗਟ ਕੀਤਾ। ਸਤਿਗੁਰੂ ਰਹਿਮਤ ਕਰਨ, ਗੁਰੂ ਦੇ ਦੱਸੇ ਮਾਰਗ ਨੂੰ ਆਪਾਂ ਸਮਝ ਸਕੀਏ, ਜੀਵਨ 'ਚ ਕਮਾ ਸਕੀਏ, ਇਹ ਅਰਦਾਸ ਬੇਨਤੀ ਹੈ ਜੀ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਆਪ ਸੰਗਤਾਂ ਨੇ ਬੜੇ ਪਿਆਰ ਨਾਲ ਸਰਵਣ ਕੀਤਾ, ਤਹਿ ਦਿਲੋਂ ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਆਓ ਸਾਧ ਸੰਗਤ ਜੀ, ਅੱਜ ਸੇਵਕ ਪਰਿਵਾਰ ਵੱਲੋਂ।